ਸ਼ੂਗਰ ਦੇ ਮਰੀਜ਼ ਜ਼ਰੂਰ ਦੇਖਣ ਆ ਪੂਰੀ ਅਪਡੇਟ। ਬਸ 21 ਦਿਨ ਖਾ ਲਓ ਆ ਪਾਊਡਰ, ਤੁਹਾਡੀਆਂ ਸਰੀਰ ਦੀਆਂ ਕਈ ਬਿਮਾਰੀਆਂ ਹੋ ਜਾਣਗੀਆਂ ਦੂਰ। ਜਾਣੋ ਖਾਣ ਦਾ ਸਹੀ ਤਰੀਕਾ ਕੀ ਹੈ। ਤਾਂ ਸ਼ੂਗਰ ਦੇ ਮਰੀਜ਼ਾਂ ਦੇ ਲਈ ਖਾਸ ਅਪਡੇਟ ਲੈ ਕੇ ਆਏ ਆ। ਦੱਸ ਦਈਏ ਕਿ ਸ਼ੂਗਰ ਦੇ ਮਰੀਜ਼ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲੈਣ, ਕਿਉਂਕਿ ਤੁਹਾਡੇ ਸ਼ੂਗਰ ਦੇ ਨਾਲ ਨਾਲ ਹੋਰ ਕਈ ਬਿਮਾਰੀਆਂ ਗਾਇਬ ਹੋ ਜਾਣਗੀਆਂ। ਸਿਰਫ 21 ਦਿਨ ਇਹ ਪਾਊਡਰ ਤੁਹਾਨੂੰ ਪੀਣਾ ਪਵੇਗਾ, ਪਰ ਇਸ ਨੂੰ ਪੀਣ ਦਾ ਸਹੀ ਤਰੀਕਾ ਕੀ ਹੈ, ਜਾਣੋ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਵਧੀਆ ਡਾਈਟ ਲੈਣ ਦੇ ਨਾਲ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਇਮਿਊਨਿਟੀ ਸਾਡੀ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਂਦੀ ਹੈ। ਤੇ ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਹੁੰਦੀ ਹੈ, ਉਹਨਾਂ ਨੂੰ ਅਕਸਰ ਬਿਮਾਰੀਆਂ ਜਿਵੇਂ ਕਿ ਸਰਦੀ, ਜ਼ੁਕਾਮ ਲੱਗੇ ਰਹਿੰਦੇ ਨੇ। ਇਸ ਲਈ ਸਾਨੂੰ ਆਪਣੀ ਡਾਈਟ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਮੋਰਿੰਗਾ, ਜੀ ਹਾਂ, ਮੋਰਿੰਗਾ ਦੇ ਪੱਤੇ ਵੀ ਇੱਕ ਅਜਿਹਾ ਹੀ ਗੁਣਕਾਰੀ ਭੋਜਨ ਹੈ ਜਿਨ੍ਹਾਂ ਨੂੰ ਖਾਣ ਦੇ ਨਾਲ ਤੁਹਾਡੀ ਰੋਗ ਪ੍ਰਤੀਰੋਧਕ ਸਮਰੱਥਾ ਵੱਧਦੀ ਹੈ। ਜੀ ਹਾਂ, ਜੇ ਅਸੀਂ ਰੋਜ਼ਾਨਾ 21 ਦਿਨ ਤੱਕ ਮੋਰਿੰਗਾ ਦੇ ਪੱਤਿਆਂ ਨੂੰ ਇਸ ਤਰੀਕੇ ਦੇ ਨਾਲ ਖਾ ਲਈਏ ਤਾਂ ਲਾਭਦਾਇਕ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਲਾਈਫ ਸਟਾਈਲ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਤੋਂ ਸਾਨੂੰ ਆਸਾਨੀ ਦੇ ਨਾਲ ਰਾਹਤ ਮਿਲ ਸਕਦੀ ਹੈ। ਤਾਂ ਮੋਰਿੰਗਾ ਦੇ ਪੱਤੇ ਵਿਟਾਮਿਨ ਏ, ਮਿਨਰਲ ਅਤੇ ਪ੍ਰੋਟੀਨ ਦਾ ਸਰੋਤ ਹੁੰਦੇ ਨੇ। ਇਹ ਸਾਡੇ ਸਰੀਰ ਦੇ ਵਿੱਚ ਖਰਾਬ ਕੋਲੇਸਟ੍ਰੋਲ ਦੀ ਮਾਤਰਾ ਘਟਾਉਂਦੇ ਨੇ ਅਤੇ HDL ਦੇ ਪੱਧਰ ਨੂੰ ਵਧਾਉਂਦੇ ਨੇ। ਮੋਰਿੰਗਾ ਦੇ ਪੱਤੇ ਦੱਸ ਦਈਏ ਕਿ ਪੋਟਾਸ਼ੀਅਮ, ਕੈਲਸ਼ੀਅਮ ਅਤੇ ਆਇਰਨ ਦੇ ਨਾਲ ਵੀ ਭਰਪੂਰ ਹੁੰਦੇ ਨੇ। ਇਸ ਦੇ ਲਈ ਇਹ ਪੱਤੇ ਮਹਿਲਾਵਾਂ ਦੇ ਲਈ ਵੀ ਖਾਸ ਕਰਕੇ ਲਾਭਦਾਇਕ ਮੰਨੇ ਜਾਂਦੇ ਨੇ। ਫਿਰ ਇਹ ਹੁਣ ਗੱਲ ਆਉਂਦੀ ਹੈ, ਇਸ ਦੇ ਆਖਿਰ ਫਾਇਦੇ ਕੀ ਕੁਝ ਹੋ ਸਕਦੇ ਨੇ, ਇਹਨੂੰ ਖਾਣ ਦੇ ਕੀ ਫਾਇਦੇ ਹੋ ਸਕਦੇ ਨੇ। ਸਭ ਤੋਂ ਪਹਿਲਾਂ ਇਮਿਊਨਿਟੀ। ਜੀ ਹਾਂ, ਸਰੀਰ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਮਿਊਨਿਟੀ। ਮੋਰਿੰਗਾ ਦੇ ਪੱਤੇ ਵਿਟਾਮਿਨ ਸੀ ਅਤੇ ਏ ਦੇ ਨਾਲ ਭਰਪੂਰ ਹੁੰਦੇ ਨੇ। ਇਹਨਾਂ ਨੂੰ ਖਾਣ ਦੇ ਨਾਲ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਅੱਖਾਂ ਦੇ ਲਈ ਵੀ ਇਹ ਪੱਤੇ ਕਾਫੀ ਰਾਮਬਾਣ ਇਲਾਜ ਕਰਦੇ ਨੇ। ਫਿਰ ਇਹਦਾ ਹੱਡੀਆਂ ਨੂੰ ਵੀ ਮਜ਼ਬੂਤੀ ਜਿਹੜਾ ਕਿ ਮਿਲਦਾ ਹੈ। ਤਾਂ ਮੋਰਿੰਗਾ ਦੇ ਪੱਤੇ ਕੈਲਸ਼ੀਅਮ ਅਤੇ ਪੋਟਾਸ਼ੀਅਮ ਵਰਗੇ ਮਿਨਰਲਸ ਦੇ ਨਾਲ, ਮਿਨਰਲ ਦਾ ਸਰੋਤ ਹੈਗਾ ਤੇ ਮੋਰਿੰਗਾ ਦਾ ਸੇਵਨ ਕਰਨ ਦੇ ਨਾਲ ਆਰਥਰਾਈਟਿਸ ਦੀ ਬਿਮਾਰੀ ਦੇ ਵਿੱਚ ਵੀ ਰਾਹਤ ਮਿਲਦੀ ਹੈ ਅਤੇ ਸਰੀਰ ਦਰਦ ਦੀ ਸਮੱਸਿਆ ਵੀ ਘਟਦੀ ਹੈ। ਬਹੁਤ ਸਾਰੇ ਲੋਕਾਂ ਦੇ ਸਰੀਰ ਬਾਡੀ ਪੇਨ ਹੁੰਦੀ ਹੈ, ਉਹਨਾਂ ਨੂੰ ਲੱਗਦਾ ਹੈ ਕਿ ਥਕਾਵਟ ਦੇ ਕਾਰਨ ਅਜਿਹਾ ਹੁੰਦਾ ਹੈ, ਜੇਕਰ ਥੋੜ੍ਹੀ ਦੇਰ ਰੈਸਟ ਕਰ ਲਈਏ ਤਾਂ ਇਹ ਦੂਰ ਹੋ ਜਾਂਦੀ ਹੈ, ਪਰ ਕਈਆਂ ਨੂੰ ਆਰਾਮ ਨਹੀਂ ਮਿਲਦਾ। ਤਾਂ ਮੋਰਿੰਗਾ ਦੇ ਪੱਤੇ ਦਾ ਜ਼ਰੂਰ ਸੇਵਨ ਕਰਿਆ ਕਰੋ। ਫਿਰ ਆਉਂਦਾ ਡਾਇਬਟੀਜ਼। ਜੀ ਹਾਂ, ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮੋਰਿੰਗਾ ਦੇ ਪੱਤੇ ਕਾਫੀ ਮਦਦਗਾਰ ਸਾਬਤ ਹੁੰਦੇ ਨੇ। ਇਸ ਨੂੰ ਖਾਣ ਦੇ ਨਾਲ ਹਾਈ ਬਲੱਡ ਸ਼ੂਗਰ ਦਾ ਪੱਧਰ ਘਟਦਾ ਹੈ ਅਤੇ ਟਾਈਪ 1 ਤੋਂ ਟਾਈਪ 2 ਦੀ ਸਮੱਸਿਆ ਘੱਟ ਹੁੰਦੀ ਹੈ। ਫਿਰ ਹੈ ਮੀਨੋਪੋਜ਼। ਜੀ ਹਾਂ, ਮਹਿਲਾਵਾਂ ਦੇ ਵਿੱਚ ਮੀਨੋਪੋਜ਼ ਤੋਂ ਬਾਅਦ ਹਾਰਮੋਨਲ ਸਮੱਸਿਆਵਾਂ ਹੋ ਸਕਦੀਆਂ ਨੇ। ਮੋਰਿੰਗਾ ਖਾਣ ਦੇ ਨਾਲ ਮੀਨੋਪੋਜ਼ ਦੌਰਾਨ ਆਉਣ ਵਾਲੀਆਂ ਮੁਸ਼ਕਲਾਂ ਜਿਵੇਂ ਕਿ ਮੂਡ ਸਵਿੰਗਸ ਆਦਿ ਤੋਂ ਬਚਿਆ ਜਾ ਸਕਦਾ ਹੈ। ਫਿਰ ਹੈ ਐਨੀਮੀਆ। ਜੀ ਹਾਂ, ਸਰੀਰ ਦੇ ਵਿੱਚ ਆਇਰਨ ਦੀ ਘਾਟ ਹੋਣ ਦੇ ਉੱਤੇ ਐਨੀਮੀਆ ਹੋ ਸਕਦਾ ਹੈ। ਅਜਿਹੇ ਦੇ ਵਿੱਚ ਮੋਰਿੰਗਾ ਦੇ ਪੱਤਿਆਂ ਦਾ ਸੇਵਨ ਲਾਭਦਾਇਕ ਹੋ ਸਕਦਾ ਹੈ। ਹੁਣ ਸਭ ਤੋਂ ਮੇਨ, ਸਭ ਤੋਂ ਜ਼ਰੂਰੀ ਗੱਲ ਹੈ ਵੀ ਮੋਰਿੰਗਾ ਖਾਈਏ ਕਿਵੇਂ? ਜੀ ਹਾਂ, ਤੁਸੀਂ ਮੋਰਿੰਗਾ ਨੂੰ ਰੋਜ਼ਾਨਾ ਖਾਲੀ ਪੇਟ ਲੈ ਸਕਦੇ ਹੋ। ਇਸ ਦੇ ਲਈ ਮੋਰਿੰਗਾ ਦੇ ਪੱਤਿਆਂ ਦਾ ਪਾਊਡਰ ਪਾਣੀ ਦੇ ਵਿੱਚ ਭਿਜੋ ਕੇ ਰੱਖੋ। ਅਗਲੇ ਦਿਨ ਸਵੇਰੇ ਖਾਲੀ ਪੇਟ ਇਹ ਪਾਣੀ ਪੀ ਲਓ। ਤੁਸੀਂ ਚਾਹੋ ਤਾਂ ਇਸ ਦੇ ਪੱਤੇ ਤਾਜ਼ੇ ਵੀ ਖਾ ਸਕਦੇ ਹੋ। ਤਾਂ ਇਹ ਖਾਸ ਅਪਡੇਟ ਤੁਹਾਡੇ ਲਈ ਹੈ, ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਜੇਕਰ ਤੁਸੀਂ ਮੋਰਿੰਗਾ ਦੇ ਪੱਤੇ ਨਹੀਂ ਖਾਂਦੇ ਤਾਂ ਅੱਜ ਤੋਂ ਹੀ ਖਾਣੇ ਸ਼ੁਰੂ ਕਰ ਦਿਓ ਤੇ ਜਿਹੜੇ ਜਿਹੜੇ ਲੋਕ ਖਾਂਦੇ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇਹ ਵੀ ਦੱਸਿਓ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ।